ਹਾਂਜੀ ਦੋਸਤੋ, ਠੇਕੇ ਤੇ ਪੈਲੀ ਲੈ ਲੈ ਕੇ ਦੇਖ ਲਈ, ਨਹੀਂ ਕੁਝ ਬਚਦਾ, ਠੀਕ ਹੈ। ਐਤਕੀਂ ਤੁਹਾਡਾ ਜੀਅ ਵੀ ਨਹੀਂ ਕਰਦਾ ਵਾਹਣ ਠੇਕੇ ਤੇ, ਪਰ ਮਜਬੂਰੀਆਂ ਆਪਾਂ ਨੂੰ ਕਰਾਉਂਦੀਆਂ ਬਈ, ਹਨਾ, ਮਜਬੂਰੀਆਂ ਮਾਰੇ ਆਪਾਂ ਵਾਹਣ ਲੈਂਦੇ ਹਾਂ ਠੇਕੇ ਤੇ। ਤੁਸੀਂ 1 ਕਿੱਲਾ ਬਈ ਘੱਟ ਲੈਣਾ ਤੇ ਤੁਸੀਂ ਕਰਨਾ ਉਹੀ 70-80 ਹਜ਼ਾਰ ਦਾ ਬੱਕਰੀ ਪਾਲਣ, ਠੀਕ ਹੈ। ਤੁਹਾਡੇ ਪੁਰਾਣੇ ਕਮਰੇ ਤੋਂ ਛੱਤ ਤੇ ਕਿਤੇ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ ਬੱਕਰੀ ਪਾਲਣ, ਠੀਕ ਹੈ। ਤੇ 4 ਦਿਨ ਰਹਿ ਗਏ, ਬੱਕਰੀ ਪਾਲਣ ਦੀ ਜਿਹੜੀ ਟ੍ਰੇਨਿੰਗ ਹੋਣੀ ਹੈ ਆਪਣੇ ਫਾਰਮ ਤੇ ਹੋਊਗੀ। ਕਿਹੜੀ ਨਸਲ ਦੀ ਬੱਕਰੀ ਰੱਖਣੀ ਹੈ ਤੇ ਉਹਨੂੰ ਕੀ ਫੀਡ ਵਗੈਰਾ ਪਾਉਣੀ ਹੈ, ਕਿਵੇਂ ਚਾਰ ਪੈਸੇ ਬਚਦੇ, ਕਿੰਨੇ ਦੀ ਬੱਕਰੀ ਹੁੰਦੀ ਹੈ, ਕੀ ਉਮਰ ਹੁੰਦੀ ਹੈ, ਕੀ ਬਿਮਾਰੀਆਂ ਹੁੰਦੀਆਂ ਇਹਦੀਆਂ, ਕੀ ਇਲਾਜ ਹੁੰਦਾ। 27 ਤੇ 28 ਨੂੰ ਕੈਂਪ ਲੱਗਣ ਜਾ ਰਿਹਾ 2 ਦਿਨਾਂ ਦਾ। 4500 ਰੁਪਈਆ ਬਾਈ ਫੀਸ ਹੈ ਇਹਦੀ, ਤੇ ਇਹਦੇ ਵਿੱਚ ਤੁਹਾਨੂੰ ਸਰਟੀਫਿਕੇਟ ਵੀ ਦਿੱਤਾ ਜਾਊ, ਰਹਿਣ ਦਾ ਪ੍ਰਬੰਧ, ਰੋਟੀ ਪਾਣੀ ਦਾ ਪ੍ਰਬੰਧ ਤੇ ਸਾਰੀ A to Z training ਦਿੱਤੀ ਜਾਊਗੀ। ਤੇ ਜਲਦੀ ਸੀਟਾਂ ਬੁੱਕ ਕਰਾ ਲਓ, 4 ਦਿਨ ਰਹਿ ਗਏ ਬਾਈ ਜੀ। ਤੇ ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਬਰਾੜ ਫਾਰਮ ਤੇ ਆਪਣੇ ਟ੍ਰੇਨਿੰਗ ਹੋਊਗੀ। ਬਹੁਤ ਵਧੀਆ ਡਾਕਟਰ ਆਉਣਗੇ, ਜਿਹੜੀ ਤੁਹਾਨੂੰ ਕੱਲੀ ਕੱਲੀ ਇਹਦੀ ਬਿਮਾਰੀ ਦਾ, ਦਵਾਈ ਦੀ ਡੋਜ਼, ਦੇਸੀ ਇਲਾਜ ਸਾਰਾ ਕੁਝ ਦੱਸਾਂਗੇ ਵੀਰੇ। ਸ਼ੈੱਡ ਮੈਨੇਜਮੈਂਟ ਜਾਂ ਕਿਸੇ ਨੇ ਵੱਡੇ ਲੈਵਲ ਤੇ ਕੰਮ ਕਰਨਾ, ਉਹਦੇ ਬਾਰੇ ਵੀ ਆਪਾਂ ਦੱਸਾਂਗੇ। ਧੰਨਵਾਦ ਜੀ।